ਮੰਤ ਅੱਜ ਵੇਖੋ, ਸਾਡਾ ਮੰਤ ਚੱਲਿਆ ਪਠਾਨਕੋਟ। ਹੈਲੋ ਕਰੋ। ਗਾਇਸ, ਮੰਤ ਚੱਲਿਆ ਅੱਜ ਆਪਣੇ ਨਾਨਕੇ ਪਠਾਨਕੋਟ। ਮੰਤ ਨੂੰ ਬਹੁਤ ਚਾਅ ਹੈ ਨਾਨੀ ਘਰ ਜਾਣ ਦਾ ਤੇ ਮੰਤ ਤੁਰੀ ਫਿਰਦੀ ਹੈ।
ਫੜਾ ਉਰੇ। ਅੱਜ ਅਸੀਂ ਚੱਲੇ ਆ, ਮੈਂ ਤੇ ਮਾਨਤ ਪਠਾਨਕੋਟ। ਮਾਨਤ ਨਾਲ ਛੁੱਟੀਆਂ ਹੋ ਗਈਆਂ ਤੇ ਮਾਨਤ ਨੇ ਐਨਕ ਲਾ ਲਈ ਆ ਤੇ ਅਨਵੀਤ ਕਹਿੰਦਾ ਮੈਨੂੰ ਵੀ ਚੁੱਕ ਲਓ।
ਅਨਵੀਤ ਵੀ ਚੱਲਿਆ।
ਆ ਦੋਵੇਂ ਨੇ ਤਿਆਰ ਹੋ ਗਏ। ਮਾਨਤ ਦੀ ਐਨਕ ਵੇਖੋ, ਆਹ ਅਨਵੀਤ ਦੀ ਐਨਕ ਕਿੰਨੀ ਸੋਹਣੀ ਆ। ਟੌਰ ਮਾਰਿਆ ਮੁੰਡੇ। ਕਿੱਥੇ ਲੈ ਨਾਨਕੇ?
ਹਾਂ।
ਇਹ ਮੈਨੂੰ ਛੁੱਟੀਆਂ ਹੋ ਗਈਆਂ ਵਾ। ਕਿ ਗਾਈਜ਼ ਮਿਲਦੇ ਆ ਜਾ ਕੇ ਪਠਾਨਕੋਟ। ਹਾਂ ਹਾਂ, bye Bye.
Okay, bye bye.
Bye bye.
ਅਮਾਨਤ ਸਾਡੀ ਹੋ ਗਈ ਰੈਡੀ ਤੇ ਅਨਵੀਤ ਵੇਖੋ ਕਿੰਨੀ ਟੌਰ ਮਾਰੀ। ਅੱਜ ਦੋਵੇਂ ਚੱਲੇ ਆ ਨਾਨਕੇ ਤੇ ਅਮਾਨਤ ਸਾਡੀ ਨੱਚਣ ਡਈ ਆ, ਪੂਰੀ ਜੈਂਬੋ ਬਣੀ ਆ। ਵਾਓ, ਬੱਲੇ ਬੱਲੇ, ਨਿਆਣੇ ਪੂਰੇ ਖੁਸ਼ ਆ, ਛੁੱਟੀਆਂ ਪਈਆਂ ਸਕੂਲ। ਅਮਾਨਤ ਦਾ ਹਾਲ ਵੇਖੋ, ਐਨਕ ਲਾ ਐ ਓਏ। ਲੋ ਜੀ, ਆਪਾਂ ਹੋ ਗਏ ਆ ਤਿਆਰ ਤੇ ਆਪਾਂ ਹੁਣ ਚੱਲੇ ਆ ਪਠਾਨਕੋਟ। ਨਿਆਣਿਆਂ ਨੂੰ ਛੁੱਟੀਆਂ ਪੈ ਗਈਆਂ ਆ ਤੇ ਸਾਰੇ ਤਿਆਰ ਹੋ ਗਏ ਆ, ਆਪਣੀ ਹੁਣ ਤਿਆਰੀ ਆ। ਮਾਨਤ ਵੇਖ ਲਓ ਸਾਡੀ। ਮਾਨਤ ਇੱਧਰ ਵੇਖੋ, ਬਾਏ ਬਾਏ ਕਰ ਦੋਗਾ, ਆਪਾਂ ਚੱਲੇ ਹੁਣ।
Bye bye.
Bye bye. Naveed ਨੂੰ ਛੁੱਟੀਆਂ ਪਈਆਂ ਸਕੂਲ ਤੇ ਸਾਡਾ ਨਵੀਦ ਵੀ ਚੱਲਿਆ ਪਠਾਨਕੋਟ। ਮਾਨੂ ਵੇਖੋ ਟੌਰ। Bye bye.
Bye bye.
Bye bye.
Bye bye.
ਮਿਲਦੇ ਹਾਂ ਤੁਹਾਨੂੰ ਰਾਹ 'ਚ ਜਾ ਕੇ। ਉਹ ਵੀ ਤਿਆਰ ਹੋ ਗਈ ਆ ਮਗਰ, ਵੇਖੋ ਇਹਨੂੰ। ਸਾਡੀ ਹੁਣ ਤਿਆਰੀ ਆ ਆਪਾਂ ਫੁੱਲ ਤੇ ਆਪਾਂ ਚੱਲੇ ਹੁਣ ਪਠਾਨਕੋਟ, ਮਿਲਾਂਗੇ ਤੁਹਾਨੂੰ ਜਾ ਕੇ ਰਾਹ ਦੇ ਵਿੱਚ। ਬਾਏ ਬਾਏ ਸਾਰਿਆਂ ਨੂੰ। ਉਹ ਜੀ ਸਾਡੀ ਮਾਨਤ ਵੀ ਹੋ ਗਈ ਆ ਤਿਆਰ। ਮਾਨਤ ਚੱਲੀਏ ਪਠਾਨਕੋਟ? ਨਵੀਦ ਚੱਲੀਏ? ਨਵੀਦ ਨੇ ਆਪਣੀ ਮੰਮੀ ਦਾ ਪਰਸ ਲੈ ਲਿਆ, ਉਹਨੂੰ ਬਹੁਤ ਕਾਹਲੀ ਆ। Bye bye. ਗਿਆ
ਰਾਜੀ ਰੋ, ਰਾਜੀ ਰੋ।
Bye bye.
ਬਾਦਰ ਨੂੰ ਟੇਕ ਗਿਆ ਆਉਂਦੇ ਫਿਰ।
ਗੁੱਗੂ ਮੱਥਾ ਟੇਕਣ ਦਿਆ ਸਾਰੇ।
ਮਾਨੂ ਵੇਂਦੀ ਮੈਂ ਥੱਲੇ।
ਜਾ ਜਾ ਮੇਰਾ ਪੁੱਤ, ਜਾ ਜਾ, ਧਿਆਨ ਨਾਲ ਜਾ, ਧਿਆਨ ਨਾਲ, ਧਿਆਨ। ਚੰਗਾ ਪੁੱਤ, ਚੰਗਾ ਜੀ ਦੇ ਲੋ, ਧਿਆਨ ਨਾਲ ਜਾਇਓ, ਚੰਗਾ ਮੰਨ ਜਾ।
ਸੋ ਗਾਇਸ, ਚੱਲੇ ਆ ਪਠਾਨਕੋਟ, ਨਿਕਲਣ ਲੱਗੇ ਆ ਘਰੋਂ।
ਆਵੇ ਮੇਰੇ ਕੋਲ
ਨਵੀਤ ਨੂੰ ਸਭ ਤੋਂ ਜ਼ਿਆਦਾ ਕਾਹਲੀ ਤੇ ਨਵੀਤ ਨੂੰ ਜਾਣ ਦੀ ਪਈ ਆ, ਕਿਹੜਾ ਵੇਲਾ ਹੋਵੇ ਮੈਂ ਪਹੁੰਚ ਜਾਵਾਂ ਬਸ।
ਲੈ ਫੜ ਐਨਕ ਲਾ ਲਾ। ਪਾਲਾ
ਸਾਰਿਆਂ ਲਾਈ ਬਹਿਣ ਲੱਗੀ ਪੈਂਦੀ ਹੈ ਘਾਟਾ ਪੈਣਾ।
ਬਹਿ ਬਹਿ। ਕੋਈ ਚੀਜ਼ ਨਹੀਂ ਹੋਣੀ ਵਿੱਚ ਲੈਣ ਲੂਣ ਵਾਲੇ। ਫੋਨ ਫੋਨ ਲੈ ਲਿਆ, ਕੱਪੜੇ ਵੀ ਲੈ ਲਏ।
ਮਾਂ ਤੋਂ ਵੇਖੋ ਸਾਡੀ ਕਿੱਡੀ ਸੋਹਣੀ ਲੱਗਦੀ ਪਈ ਆ ਅੱਜ।
ਦਵਾਈ ਖਾ ਲਈ। ਲੈ ਅੱਗੇ ਰੱਖ ਲੈਨੇ ਪਰਸ ਮੇਰਾ। Bye bye.
Bye bye, tata, bye bye.
ਪਾਪਾ।
ਸੋ ਗਾਇਸ, ਅਸੀਂ ਜਾ ਰਹੇ ਹਾਂ ਪਠਾਨਕੋਟ। ਅਨਵੀਤ ਨੂੰ ਪੈ ਗਈਆਂ ਸੀ ਛੁੱਟੀਆਂ, ਹਨਾ ਅਨਵੀਤ? ਅਨਵੀਤ ਬਹੁਤ ਜ਼ਿਆਦਾ ਖੁਸ਼ ਆ। ਵੇਖੋ ਸਾਡਾ ਅਨਵੀਤ ਕਿੰਨਾ ਛੁੱਟੀਆਂ ਕੱਟਣ ਗਿਆ ਸੀ। ਕਿੱਥੇ ਚੱਲਾ ਈ? ਮਾਨ ਤੇ ਕਿੱਥੇ ਚੱਲੀ ਹੈ ਸਾਡੀ? ਕੋਈ ਮਨ ਕਹਿੰਦੀ pantkot. ਮਾਮੂ ਘਰ ਚੱਲੇ ਆ। ਤੇ ਅਸੀਂ ਪਹੁੰਚ ਚੱਲੇ ਆ ਪਾਸੇ ਗਾਇਸ। ਅੰਕਲ ਜੀ, ਬਾਏ ਬਾਏ।
Bye bye.
ਆ ਵੇਖੋ, ਇੱਟਾਂ ਬਣਦੀਆਂ ਆ ਜੋ ਕਿ ਭੱਠੇ 'ਚ ਲੱਗ ਕੇ ਲਾਲ ਹੋ ਜਾਂਦੀਆਂ, ਘਰ ਲਈ ਤਿਆਰ ਕੀਤੀਆਂ ਜਾਂਦੀਆਂ ਨੇ ਗਾਇਸ। ਆ ਵੇਖੋ ਸਾਹਮਣੇ ਹੀ, ਆਪਣੇ ਘਰ ਦੇ ਕੋਲ ਹੀ ਹੈ। ਆ ਗਿਆ ਪੈਟਰੋਲ ਪੰਪ। ਤੁਸੀਂ ਤੇਲ ਪਾ ਲਿਆ ਗੱਡੀ 'ਚ? ਸੋ ਗਾਇਸ, ਧੁੱਪ ਵੀ ਚੜ ਗਈ ਹੈ ਤੇ ਆ ਵੇਖੋ, ਇੱਥੇ ਵੀ ਕੰਮ ਚੱਲਣ ਡਿਆ ਇੱਟਾਂ ਬਣਨ ਦਾ। ਆਹ ਕਿੰਨੀ ਮਿੱਟੀ ਹੈ। ਇੱਥੇ ਪੂਲ ਬਣ ਡਿਆ ਅੱਗੇ। ਆਹ ਵੇਖੋ, ਕਿੱਡਾ ਵੱਡਾ ਪੂਲ ਬਣ ਡਿਆ ਹੈ। ਪੂਲ ਬਣਨ ਦੀ ਤਿਆਰੀ ਕਾਫੀ ਟਾਈਮ ਤੋਂ ਚੱਲ ਰਹੀ ਹੈ, ਹਨਾ? ਪਤਾ ਨਹੀਂ ਕਦੋਂ ਤਿਆਰ ਹੋ ਜਾਣਾ ਹੈ।
ਇਹ 2026 27 ਚ ਚਾਲੂ ਹੋਣਾ ਰੋਡ ਜਾ।
ਸੜਕਾਂ ਵੀ ਚੌੜੀਆਂ ਹੋਣੀਆਂ ਈ। ਸੋ ਗਾਇਸ, ਮਿਲਦੇ ਆ ਫਿਰ ਤੁਹਾਨੂੰ ਅੱਗੇ ਜਾ ਕੇ। ਆਪਾਂ ਖਾਸੇ ਰੇਲ ਪੱਟਰੀ ਵੇਖੋ ਕਿੱਡੀ ਸੋਹਣੀ ਬਣੀ ਹੈ ਇੱਥੇ।
ਆਪਾਂ ਹੋ ਗਏ ਆ ਰੈਡੀ ਸਾਰੇ ਜਣੇ ਤੇ ਆਪਾਂ ਮੂੰਹ ਬੰਨ੍ਹ ਲਏ, ਹੁਣ ਦੂਰ ਬਹੁਤ ਜਾਣਾ। ਸੀਮਾ ਨੇ ਵੀ ਮੂੰਹ ਬੰਨ੍ਹ ਲਿਆ ਆਪਣਾ ਤੇ ਮਿਲਦੇ ਆ ਤੁਹਾਨੂੰ ਅੱਗੇ ਜਾ।
ਧੁੱਪ ਬਹੁਤ ਜ਼ਿਆਦਾ ਆ, ਗਰਮੀ ਬਹੁਤ ਜ਼ਿਆਦਾ ਆ। ਤੇ ਹੁਣ ਆਪਾਂ ਤੁਹਾਨੂੰ ਢਾਬੇ ਤੇ ਰੁਕ ਕੇ ਖਾਵਾਂਗੇ, ਠੀਕ ਹੈ? ਤੇ ਮਿਲਦੇ ਆ ਫਿਰ ਅੱਗੇ ਜਾ ਕੇ। हमारी देश की शान झंडा और तिरंगा लहराता हुआ, हमारे भारत का शान बढ़ाता हुआ तिरंगा।
ਮੈਂ ਪੜਨਾ ਤੁਹਾਡੇ ਬੱਚੇ ਦਿੰਦਾ।
जय हिंद।
ਜੈ ਹਿੰਦ।
भारत माता की जय।
ਮਾਤਾ ਦੀ ਜੈ। ਜੈ ਹਿੰਦ।
ਜੈ।
ਲਓ ਜੀ, ਆਪਾਂ ਕੱਥੂ ਨੰਗਲ ਪਹੁੰਚ ਗਏ ਆ ਤੇ ਮੂੰਹ ਆਪਾਂ ਕੀਤਾ ਆ ਕਵਰ ਤੇ ਸਾਨੂੰ ਹੁਣ ਲੱਗੀ ਆ ਪਿਆਸ, ਅਸੀਂ ਪਾਣੀ ਦੀ ਬੋਤਲ ਲਈ ਆ। ਆ ਵੇਖੋ, ਬੱਚੇ ਕਹਿੰਦੇ ਪਾਣੀ ਪੀਣਾ, ਗਰਮੀ ਬਹੁਤ ਜ਼ਿਆਦਾ ਤਾਂ ਆਪਾਂ ਰਾਹ 'ਚ ਪਾਣੀ ਪੀਂਦੇ ਜਾਣ ਡਏ ਆ। ਸਾਡੀ ਮਾਨਤ ਵੀ ਠੀਕ ਨਹੀਂ ਹੈਗੀ। ਵੇਖੋ ਮਾਨਤ ਪਾਣੀ ਪੀਣ ਡਈ। ਨਵੀਤ, ਪਾਣੀ ਪੀ ਲਿਆ ਪੁੱਤ ਜੀ?
ਪੀਣ ਦੇ।
ਵੀਰ, ਪੀ ਲਿਆ ਪਾਣੀ?
ਅਨਵੀਤ ਨੂੰ ਪੀ ਲਿਆ।
ਪੀ ਲਓ ਪਾਣੀ, ਪੀ ਲਓ। ਪਿਆਸ ਬਹੁਤ ਲੱਗਣ ਡਈ ਆ ਤੇ ਗਰਮੀ ਬਹੁਤ ਜ਼ਿਆਦਾ ਆ। ਮਾਨਤ, ਹੈਲੋ ਹੈਲੋ ਪੁੱਤ ਜੀ। ਆਪਾਂ ਸਾਰਿਆਂ ਨੇ ਮੂੰਹ ਕਵਰ ਕੀਤੇ ਆ ਤੇ ਰਸਤੇ 'ਚ ਮੂੰਹ ਢੱਕ ਕੇ ਜਾਵਾਂਗੇ, ਗਰਮੀ ਬਹੁਤ ਜ਼ਿਆਦਾ ਆ। ਬਾਏ ਬਾਏ ਜੀ। ਲਓ ਜੀ, ਆਪਾਂ ਢਾਬੇ ਤੇ ਪਹੁੰਚ ਚੁੱਕੇ ਆ ਤੇ ਆਪਾਂ ਖਾਣ ਲੱਗੇ ਆ ਹੁਣ ਪਰੌਂਠਾ। ਸੀਮਾ ਕਹਿੰਦੀ ਸਾਨੂੰ ਭੁੱਖ ਬਹੁਤ ਲੱਗੀ ਆ। ਵੇਖੋ ਸਾਡੀ ਮਾਨਤ ਪਾਣੀ ਪੀਣ ਡਈ ਆ। ਥੱਕ ਗਏ ਆਪਾਂ, ਗਰਮੀ ਬਹੁਤ ਜ਼ਿਆਦਾ ਅੱਜ, ਗਰਮੀ ਬੜੀ ਆ। ਨਿਆਣੇ ਸਾਡੇ ਲਾਪੇ ਆ ਪੰਗੇ ਕਰਨ ਉਤਰਦਿਆਂ ਸਾਰੀ। ਆ ਵੇਖੋ ਸਾਡੀ ਮਾਨਤ। ਮਾਨਤ, ਮਾਨਤ ਨੇ ਖਾਣਾ ਪਰੌਂਠਾ? ਮਾਨਤ ਨੂੰ ਭੁੱਖ ਲੱਗੀ ਮੇਰੇ ਪੁੱਤ ਨੂੰ। ਵਾਓ, ਕੀ ਖਾਣਾ ਮਾਨਤ ਨੇ? ਕੀ ਖਾਣਾ ਜੀ? ਮਾਨਤ ਨੇ ਕਿੰਨਾ ਟੋਰ ਮਾਰਿਆ ਓਏ, ਚੋਰੀ ਚੋਰੀ ਕੱਪੜੇ ਪਾਏ ਵਾਂਦੇ ਚੱਲਾ ਈ। ਮਾਨਤ ਚੱਲੀ ਆਪਣੇ ਨਾਨਕੇ, ਉਡੀਕਣ ਡਈ ਆ ਕਿਹੜੇ ਵੇਲੇ ਰੋਟੀ ਆਵੇ ਤੇ ਖਾਈਏ, ਇਹਨੂੰ ਭੁੱਖ ਬੜੀ ਲੱਗੀ ਆ।
ਭੁੱਖ ਬੜੀ ਲੱਗੀ, ਰੋਟੀ ਖਾ ਕੇ ਨਹੀਂ ਆਏ।
ਸਵੇਰੇ ਰੋਟੀ ਨਹੀਂ ਖਾਧੀ ਹਨਾ। ਅਮੀਤ ਸਾਡਾ ਉਹ ਪੰਗੇ ਕਰਨ ਡਿਆ ਇੱਧਰ ਵੇਖ। ਅਮੀਤ, ਇੱਧਰ ਆ ਪੁੱਤ, ਇੱਧਰ ਵੇਖ। ਵੇਖੋ ਨਵੀਤ ਦਾ ਟੋਰ, ਇਹ ਵੀ ਨਹੀਂ ਬਹਿੰਦਾ ਟਿਕ ਕੇ। ਲਓ ਜੀ, ਸਾਡੀ ਰੋਟੀ ਆ ਗਈ ਆ, ਪਰੌਂਠਾ ਤੇ ਦਹੀਂ ਲੈਣ ਗਿਆ ਭਾਈ। ਤੇ ਸੀਮਾ ਨੂੰ ਹੁਣ ਲੱਗੀ ਬੜੀ ਭੁੱਖ, ਇਹਦੇ ਕੋਲ ਵੇਟ ਨਹੀਂ ਹੋਣ ਡਿਆ। ਨਵੀਦ ਵੀ ਸਾਡਾ ਖਾਣ ਡਿਆ ਪਰੌਂਠਾ ਤੇ ਮਾਨਤ ਵੀ ਖਾਣ ਡਈ ਆ ਪਰੌਂਠੀ। ਚਲੋ ਜੀ, ਆ ਸਾਡੇ ਆ ਗਏ ਆ ਪਰੌਂਠੇ ਤੇ ਸੀਮਾ ਲੱਗੀ ਖਾਣ ਹੁਣ।
ਪਾਪਾ, ਮੇਰੀ ਵੀ ਲੈ ਕੇ ਆਂਦੀ ਆ।
ਮਾਨੀ ਕਿਆ।
ਲਓ ਜੀ, ਗਰਮੀ ਬਹੁਤ ਜ਼ਿਆਦਾ ਆ ਤਾਂ ਨਵੀਦ ਕਹਿੰਦਾ ਸੀ ਰੋਹ ਪੀਣੀ ਆ ਤੇ ਮਾਨਤ ਵੀ ਕਹਿੰਦੀ ਰੋਹ ਪੀਣੀ ਆ। ਗਰਮੀ ਨਾਲ ਬੁਰਾ ਹਾਲ ਹੋ ਗਿਆ ਇਹਨਾਂ ਦਾ। ਉਹ ਵੇਖੋ ਰੋਹ ਬਣ ਡਈ ਆ, ਹੁਣ ਆਪਾਂ ਠੰਡੀ ਠੰਡੀ ਰੋਹ ਪੀਵਾਂਗੇ ਗਰਮੀ ਦੇ ਵਿੱਚ। ਨਵੀਦ ਕਹਿੰਦਾ ਸੀ ਠੰਡਾ ਪਾਣੀ ਪੀਣਾ ਆ। ਆਪਾਂ ਹੁਣ ਰੋਡ ਤੇ ਖਲੋਤੇ ਆ ਤੇ ਰੋਹ ਪੀਣ ਲੱਗੇ ਆ, ਗਰਮੀ ਬਹੁਤ ਜ਼ਿਆਦਾ ਆ। ਆ ਵੇਖੋ, ਆਪਾਂ ਪਠਾਨਕੋਟ ਰੋਡ ਤੇ ਖੜੇ ਆ ਇਸ ਟਾਈਮ ਹੁਣ ਤੇ ਗਰਮੀ ਬਹੁਤ ਜ਼ਿਆਦਾ ਹੈ ਤੇ ਹੁਣ ਰੋਹ ਪੀਣ ਲੱਗੇ ਆ ਆਪਾਂ। ਸਾਰੇ ਬੈਠੇ ਆ, ਮਾਨਤ, ਨਵੀਤ, ਸੀਮਾ। ਆਪਾਂ ਪਹੁੰਚ ਗਏ ਆ ਹੁਣ ਸਰਨੇ ਦੇ ਕੋਲ ਤੇ ਇੱਥੋਂ ਪਠਾਨਕੋਟ ਦਿਖਣਾ ਸ਼ੁਰੂ ਹੋ ਜਾਂਦਾ ਹੈ, ਪਠਾਨਕੋਟ ਦੇ ਪਹਾੜ। ਤੇ ਅੱਗੇ ਟੂਲ ਪਲਾਜ਼ਾ ਆ ਗਿਆ। ਹੁਣ ਵੇਖੋ ਗਰਮੀ ਬਹੁਤ ਜ਼ਿਆਦਾ, ਆਪਾਂ ਹੁਣ ਛਬੀਲ ਪੀਤੀ ਆ ਮਿੱਠੇ ਪਾਣੀ ਦੀ, ਬਹੁਤ ਜ਼ਿਆਦਾ ਆ।
ਪਾਪਾ, ਪਾਪਾ, ਠੰਡਾ ਪਾਣੀ ਪੀਣਾ ਵਾ।
ਇੰਨੀ ਤੇਜ਼ ਧੁੱਪ, ਗਰਮੀ ਆ, ਬੜਾ ਮੰਦਾ ਹਾਲ ਹੀ ਸਾਡਾ ਤੇ ਬੱਚਿਆਂ ਨਾਲ ਵੀ ਬਹੁਤ ਔਖਾ ਸਫ਼ਰ
ਪਾਪਾ,
ਹਾਂਜੀ,
ਕਰਨਾ ਬੱਚਿਆਂ ਨਾਲ।
ਪਾਣੀ ਪੀਣਾ ਮੈਂ।
ਚੰਗਾ।
ਕਿ ਰੱਬ ਦੀ ਮਿਹਰ ਨਾਲ ਛਬੀਲ ਲੱਗੀ ਹੋਈ ਸੀ ਅੱਜ।
ਟੂਲ ਪਲਾਜ਼ਾ ਵਿਖਾ ਦਿਓ, ਆ ਗਿਆ ਟੂਲ ਪਲਾਜ਼ਾ ਵੇਖੋ।
ਪਾਣੀ ਪੀਣਾ ਮੈਂ। ਪਾਪਾ, ਪਾਣੀ
ਹਾਂਜੀ,
ਪਾਣੀ ਪਿਲਾ
ਪੀਣਾ।
ਪਾਣੀ ਪੀਣਾ ਹੈ।
ਦਿੰਨੇ ਬੱਤੂ, ਪਿਲਾ ਦਿੰਨੇ ਆ। ਦੇਖੋ ਉੱਥੋਂ ਨਿਕਲਦੇ ਆਪਾਂ।
ਆਇਆ ਇੱਥੋਂ ਨਿਕਲ ਜੀਏ।
ਆਪਾਂ ਰੋਹ ਵੀ ਪੀਤੀ ਆ, ਨਿੰਬੂ ਪਾਣੀ ਵੀ ਪੀਤਾ ਵਾ, ਦੂਸਰਾ ਪਾਣੀ ਹੈ ਨਾ, ਪਰ ਪਿਆਸ ਨਹੀਂ ਮੁੱਕਣ ਦੀ ਤੇ ਪਾਣੀ ਪੀ ਜਾਈਏ, ਪੀ ਜਾਈਏ।
ਮੇਰਾ ਦੁੱਧੂ ਚਾਰਾ ਬੜਾ ਪਾਣੀ ਪੀਂਦਾ ਈ। ਇੱਥੇ ਖਲਾ।
ਗਾਇਸ, ਪਠਾਨਕੋਟ ਪਹੁੰਚਣ ਵਾਲੇ ਆਪਾਂ, ਫਿਰ ਤੁਹਾਨੂੰ ਮਿਲਾਉਂਦੇ ਆਪਣੇ ਘਰਦਿਆਂ ਨਾਲ। ਤੇ ਗਾਇਸ, ਮਿਲਦੇ ਆ।
ਆ ਵੇਖੋ ਪੁਲ ਬਣ ਡਿਆ, ਜਿਹੜਾ ਨਵਾਂ ਰੋਡ ਬਣ ਡਿਆ, ਜੰਮੂ ਕਟਰਾ ਹਾਈਵੇ, ਜਿਹੜਾ ਦਿੱਲੀ ਤੋਂ ਆਉਣ ਡਿਆ ਆ, ਉਹਦਾ ਕੰਮ ਚੱਲਣ ਡਿਆ ਬਹੁਤ ਜ਼ਿਆਦਾ। ਆਹ ਵੇਖੋ ਮਿੱਟੀ ਕਿੰਨੀ ਪਾਈ ਆ ਤੇ ਆ ਪੁਲ ਬਣ ਡਿਆ ਰੇਲਵੇ ਟਰੈਕ ਦੇ ਉੱਤੇ।
ਕਿੰਨੀ ਗਰਮੀ ਆ।
ਲਓ ਜੀ, ਆਪਾਂ ਪਹੁੰਚ ਗਏ ਆ ਪਠਾਨਕੋਟ ਟੈਂਕ ਚੌਂਕ ਆ ਤੇ ਹੁਣ ਚੱਲਦੇ ਆ ਅੱਗੇ ਫੇਰ। ਆਪਾਂ ਪਹੁੰਚ ਗਏ ਆ ਸੀਮਾ ਦੇ ਘਰ।
ਆ ਗਏ ਪਠਾਨਕੋਟ। ਮਨੂ, ਆ ਗਏ ਆਪਾਂ।
ਸਾਡਾ ਆ।
कैसे हो सभी?
बस बढ़िया, आप सुनाओ।
बस बढ़िया। ਹੋਰ ਡਾਲਰ ਵੇ।
ਓਏ ਡਾਲਰ, ਓਏ ਡਾਲਰ।
ਗਾਇਸ, ਪਹੁੰਚ ਕੇ ਪਠਾਨਕੋਟ, ਠੰਡਾ ਪੀਣ ਲੱਗੇ ਆ।
ਪੀਣਾ ਤੂੰ ਵਾਦਾ ਪੀਣਾ ਵੇ।
ਮਾਨੂ ਵੀ ਪੀਂਦੀ ਆ।
ਵਾਦਾ ਪੀਣਾ ਵਾ।
ਮਾਨੂ ਠੰਡਾ ਪੀਂਦੀ ਆ। ਪੀ ਲੈ, ਪੀ ਲੈ।
ਕੀ ਹੈ ਇਹ ਕੀ?
ਹੈਲੋ।
ਆ ਵੇਖੋ ਸਾਡਾ ਡਾਲਰ ਬੈਠਾ ਆ। ਅਮਾਨਤ ਖੇਡਣ ਡਈ ਡਾਲਰ ਦੇ ਨਾਲ। ਨਾਨਕੇ ਪਿੰਡ ਆ ਗਈ ਆ ਅਮਾਨਤ ਦੀ ਮਾਸੀ। ਆ ਸਾਡਾ ਡਾਲਰ ਬੈਠਾ ਏ। ਡਾਲਰ ਬਹੁਤ ਖੁਸ਼ ਹੋਣ ਡਿਆ ਏ ਅਮਾਨਤ ਨੂੰ ਵੇਖ ਕੇ। ਅਮਾਨਤ ਖੇਡਣ ਡਈ ਡਾਲਰ ਦੇ ਨਾਲ ਨਾ। ਅਮਾਨਤ, ਡਾਲਰ ਕਿੱਥੇ ਆ? ਡਾਲਰ ਕਿੱਥੇ? ਡਾਲਰ ਕਿੱਥੇ? ਡਾਲਰ? ਓ ਯਾ ਈ ਡਾਲਰ। ਗੁੱਗੂ ਆ ਗਿਆ ਈ। ਗੁੱਗੂ, ਡਾਲਰ ਨਾਲ ਖੇਡਣਾ ਈ? ਗੁੱਗੂ, ਕਿੱਥੇ ਆ ਗਿਆ? ਪਠਾਨਕੋਟ।
ਦਿੱਤੀ ਚਾਹੀਦੀ ਆ।
ਕੀ?
ਉਹ ਵਾਲੀ।
ਦੂਜੀ ਦੀ। ਗੁੱਗੂ ਆਇਆ ਪਠਾਨਕੋਟ, ਕਰਨ ਡਿਆ ਪੰਗੇ ਹੁਣ।
ਗਾਇਸ, ਆ ਵੇਖੋ ਮਾਨ ਤੇ ਅਨਵੀਤ ਸੁੱਤੇ ਪਏ ਆ। ਥੱਕ ਗਏ ਵਿਚਾਰੇ ਸਫ਼ਰ ਕਰਕੇ, ਦੋਵੇਂ ਭੈਣ ਭਰਾ ਸੁੱਤੇ। ਗਾਇਸ, ਆ ਵੇਖੋ, ਮੈਂ ਤਾਂ ਸੁੱਤੀ ਪਈ, ਸਾਰੇ ਸੁੱਤੇ ਸੀ, ਮੰਮੀ ਨੇ ਸਰਪ੍ਰਾਈਜ਼ ਹੀ ਦੇਤਾ। ਵੇਖੋ, ਮੰਮੀ ਬ੍ਰੈਡ ਬਣਾਉਣ ਲੱਗੇ ਕਿੰਨੀ ਗਰਮੀ 'ਚ। ਅਨਵੀਤ ਤੇ ਅਮਾਨਤ ਲਈ ਅਲੱਗ ਬਣਾਇਆ, ਮਿਰਚ ਵਾਲਾ ਵੱਖਰਾ, ਤੇ ਆਪਣਾ ਮਿਰਚ ਪਾ ਕੇ ਮੰਮੀ ਨੇ ਮਸਾਲਾ ਮਸੂਲਾ ਪਾ ਕੇ ਬਣਾਇਆ। ਚਾਹ ਵੀ ਬਣ ਗਈ। ਮੰਮੀ ਇੰਨੀ ਗਰਮੀ 'ਚ ਲੱਗੇ ਨੇ ਬ੍ਰੈਡ ਪਕਾ ਬਣਾਉਣ।
ਕੋਈ ਗੱਲ ਨਹੀਂ, ਨਹੀਂ ਤੇਰਾ ਹੱਥ ਹੈ ਮੱਝੇ। ਕੋਈ ਗੱਲ ਨਹੀਂ।
ਹੁਣ ਹਰਾ ਮੰਮੀ ਕੁਛ ਹੋਰ ਬਣਾ ਰਹੀ ਹੈ, ਪਿਆਜ਼ ਵਾਲੇ ਪਕੌੜੇ ਬਣਾਉਣ ਡਿਆ ਵੇਖੋ।
ਉਹ ਪਿਆਜ਼ਾਂ ਲੈ ਫੜ ਫੜ।
ਇਹਦੇ ਚ ਪਾ ਦਈਏ ਕਿ?
ਉਹ ਵੱਖਰੇ ਜਾਂ ਵੱਖਰੇ ਵੱਖਰੇ ਇਹ ਹੈ ਨਹੀਂ ਕੁੜੋ ਇਹ
ਵਿੱਚ ਪਾਇਆ। ਤੋ ਗਾਇਸ, ਆਪਾਂ ਬ੍ਰੈਡ ਤੇ ਚਾਹ ਪੀਂਦੇ ਆ। ਮਾਨ ਤੇ ਰਣਵੀਰ ਸੁੱਤੇ ਆ, ਉਹਨਾਂ ਨੇ ਸੁੱਤੇ ਸੁੱਤੇ ਖਾ ਪੀ ਲਈ ਹੈ, ਨਹੀਂ ਤੇ ਫਿਰ ਬਹਿ ਕੇ ਆਰਾਮ ਨਾਲ ਖਾ ਪੀ ਨਹੀਂ ਦਿੰਦੇ ਸਾਨੂੰ। ਚਲ ਠੀਕ ਹੈ, ਮੈਂ ਫਿਰ ਲੈ ਕੇ ਜਾਂਦੀ ਹਾਂ ਉੱਧਰ।
ਚਲ ਚਾਹ ਚਾਹ ਪੀਈਏ।
ਆ ਵੇਖੋ, ਚਾਹ ਹੋਰ ਪਕੌੜੇ ਲੈ ਕੇ ਚੱਲੇ ਹੁਣ ਮੈਂ ਉਹਨਾਂ ਕੋਲ। ਚਲੋ ਜੀ, ਚਾਹ ਪੀਓ, ਪਕੌੜੇ ਖਾਓ।
हाँ। देखा।
ਡੈਡੀ ਔਰ ਰਾਹੁਲ ਬ్రో ਵੀ ਬੈਠਾ ਆ, ਸਰਦਾਰ ਜੀ ਬੈਠੇ ਹੋਏ ਆ।
दीदी के vlog में हेलो।
ਡਾਲਰ ਕਿੱਧਰ ਸਾਡਾ?
और गाइस और डॉलर इसको बुलाऊं, लेके आऊं इसको।
ਹਾਂ, ਬੈਠਾ। ਗਾਇਸ, ਖਾਂਦੇ ਆ ਫਿਰ ਚਾਹ ਪਕੌੜੇ ਆਪਾਂ।
ਹੂੰ।
ਗਾਇਸ, ਆ ਵੇਖੋ, ਹੁਣ ਮਾਨਤ ਵੀ ਆ ਗਈ ਹੈ ਉੱਠ ਕੇ। ਅਨਵੀਰ ਸੁੱਤਾ ਹੀ ਹੈ, ਵੇਖੋ ਹੁਣ ਅਨਵੀਰ ਨਾ ਕਿੱਥੋਂ ਧੌਣ ਕੱਢਣੀ ਹੈ।
ਭੱਜੀ ਭੱਜੀ ਦੇ ਦੇ।
मैं तो आई हला सी।
ਮਾਨ ਜੀ।
ਡਾਲਰ ਵੀ ਖਾਣ ਡਿਆ ਸੀ ਬ੍ਰੈਡ ਪਕੌੜੇ।
हाँ मम्मी दे ऐसी ब्रेड पकौड़ा दिखा खाना है।
ਆ ਨਿਕਾ ਫੁਲਕਾ।
दिखा दिखा दिखा।
ਡਾਲਰ।
ਫੁਲਕਾ ਖਾ ਲਿਆ ਹੈ।
दिखा दिखा खाना है ना, ये देखो।
ਹੈ।
ये दिखा। लुल्ली ना पाया और स्ट्राइक पे ही ना लुल्ली ना पाया।
ਬੜਾ ਖਰਾਬ ਹੀ ਡਾਲਰ। ਦੀ ਫੋਨ ਆਈ ਜਾਂਦੇ।
ਸਾਡਾ ਡੁੱਡੂ ਉੱਠ ਗਿਆ ਏ। ਗੁੱਗੂ, ਕੀ ਖਾਣ ਡਿਆ ਆ? ਪਕੌੜੇ, ਵਾਓ। ਕਿੱਥੇ ਆ ਗੁੱਗੂ? pantkot, ਨਾਨੂ ਘਰ।
ਆ ਗਿਆ ਦਾ ਇਹ।
ਕੌਣ ਹੈ?
ਇਹ ਜਿਹੜਾ ਇੰਡੀਆ 'ਚ ਘਪਲਾ ਕਰਕੇ ਗਿਆ ਸੀ।
ਇਹ ਜਿਹੜਾ ਕਿੰਗ ਫਿਸ਼ਰ ਦਾ ਜਹਾਜ਼। ਮਾਨਤ ਖਾਣ ਡਿਆ ਏ ਪਾਪਾ ਕੋਲ ਬਿਸਕੁਟ। ਆ ਸਾਡਾ ਮਾਨਤ, ਆ ਸਾਡਾ ਗੁੱਗੂ। ਗੁੱਗੂ ਖਾਣ ਡਿਆ ਬਿੱਛੂ। ਚਲੋ ਜੀ, ਮਾਨਤ ਨੇ ਖਾ ਲਿਆ ਆ ਹਨਾ? ਖਾ ਲਿਆ ਮੰਮਾ।
ਚਾਹ ਪੀਣੀ ਮਨ ਨੇ।